ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਜੀ ਮਾਈਕ ਸ਼ਾਪ ਤੇ। ਇੱਥੇ ਆਪਣੇ ਸ਼ਹਿਰ ਦੇ ਬਹੁਤ ਹੀ ਪਤਵੰਤੇ ਸੱਜਣ ਮਨਜੀਤ ਸਿੰਘ ਭਾਟੀਆ ਜੀ ਸਾਨੂੰ ਜਾਣਕਾਰੀ ਦੇ ਰਹੇ ਆ। ਇੱਕ ਵਿਲੱਖਣ ਤਰ੍ਹਾਂ ਦਾ ਖੂਨਦਾਨ ਕੈਂਪ ਤੇਰਾਂ ਸਤੰਬਰ ਦਿਨ ਸ਼ਨੀਵਾਰ ਨੂੰ ਲਗਾਇਆ ਜਾ ਰਿਹਾ ਹੈ ਸ਼ਹਿਰ ਮੋਰਿੰਡੇ ਦੇ ਵਿੱਚ, ਤੇ ਅੱਜ ਉਹਨਾਂ ਤੋਂ ਜਾਣਾਂਗੇ ਕਿ ਉਹ ਵਿਲੱਖਣ ਕਿਉਂ ਹੈ, ਜਿਹੜਾ ਇਹ ਖੂਨਦਾਨ ਕੈਂਪ ਲੱਗ ਰਿਹਾ ਹੈ, ਇਹ ਵੱਖਰਾ ਕਿਉਂ ਹੈ ਸਾਰੇ ਖੂਨਦਾਨ ਕੈਂਪਾਂ ਨਾਲੋਂ। ਸੋ ਸਤਿ ਸ਼੍ਰੀ ਅਕਾਲ ਜੀ ਭਾਟੀਆ ਜੀ, ਹੋਰ ਵਧੀਆ ਜੀ?
ਸੋਮਵਾਰ ਨਹੀਂ ਆਏ। ਠੀਕ ਠਾਕ।
ਸੋ ਜਿੱਦਾਂ ਕਿ ਬੈਨਰ ਲੱਗਿਆ ਹੋਇਆ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਸੀਂ ਥੋੜਾ ਚਾਨਣਾ ਪਾਇਓ ਕਿ ਜਿਹੜਾ ਇਹ ਖੂਨਦਾਨ ਕੈਂਪ ਲੱਗ ਰਿਹਾ ਵੱਖਰਾ ਕਿਵੇਂ ਆ?
ਆਮ ਜਦੋਂ ਅਸੀਂ ਖੂਨਦਾਨ ਕੈਂਪ ਲਾਉਂਦੇ ਹਾਂ, ਇਕੱਲਾ ਖੂਨਦਾਨ ਕੈਂਪ ਹੀ ਹੁੰਦਾ।
ਠੀਕ ਹੈ ਜੀ।
ਇਹ ਖੂਨਦਾਨ ਕੈਂਪ ਦੇ ਵਿੱਚ ਇੱਕ ਤੇ ਅੰਗਦਾਨ ਜਿਨ੍ਹਾਂ ਨੇ ਭਰਨੇ ਹੈਗੇ ਆ, ਉਹਨਾਂ ਵਾਸਤੇ ਫਾਰਮ ਭਰੇ ਜਾਣਗੇ। ਇੱਕ ਜਿਹਨਾਂ ਨੇ ਅੱਖਾਂ ਦਾਨ ਕਰਨੀ ਹੈ, ਉਹਨਾਂ ਵਾਸਤੇ ਫਾਰਮ ਭਰੇ ਜਾਣਗੇ।
ਫਾਰਮ ਭਰੇ ਜਾਣ, ਮਤਲਬ ਇਹ ਜਾਗਰੂਕਤਾ ਫੈਲਾਈ ਜਾਏਗੀ ਇਸ ਚੀਜ਼ ਬਾਰੇ ਵੀ ਅੰਗਦਾਨ ਤੇ ਜਿਹੜਾ ਅੱਖਾਂ ਦਾ ਦਾਨ ਹੈ ਉਹ ਆਪਾਂ ਕਿੱਦਾਂ ਕਰ ਸਕਦੇ ਹਾਂ।
ਹੂੰ ਮੇਰੀ ਵਾਈਫ ਦੀ ਤੇਰਾਂ ਸਤੰਬਰ ਦੋ ਹਜ਼ਾਰ ਵੀਹ ਦੇ ਵਿੱਚ ਡੈਥ ਹੋ ਗਈ ਸੀ।
ਠੀਕ ਹੈ ਜੀ।
ਉਹਨਾਂ ਨੂੰ ਪੰਜ ਸਾਲ ਹੋ ਜਾਣੇ ਤੇਰਾਂ ਤਰੀਕ ਨੂੰ।
ਤੇਰਾਂ ਤਰੀਕ।
ਉਹਨਾਂ ਨੇ ਆਪਣੇ ਅੰਗਦਾਨ, ਅੱਖਾਂ ਦਾਨ, ਚਮੜੀ, ਪੰਖੜੀਆਂ ਦਾਨ ਕੀਤੀਆਂ ਸੀ ਤੇ ਉਹ ਉਹਦੀ ਯਾਦ ਨੂੰ ਤਾਜ਼ਾ ਕਰਦੇ ਮੈਂ ਅੰਗਦਾਨ ਦੇ ਨਾਲ ਹੀ ਜੁੜਿਆ ਹੋਇਆ ਵਾਂ।
ਕੀ ਬਾਤ। ਠੀਕ ਹੈ ਜੀ।
ਤੇ ਇਸ ਵਾਸਤੇ ਐਤਕੀ ਜਦੋਂ ਹੁਣ ਤੇਰਾਂ ਨੌ ਨੂੰ ਕੁਦਰਤੀ ਸ਼ਨੀਵਾਰ ਹੈਗਾ, ਆਮ ਹੀ ਸ਼ਨੀਵਾਰ ਖੂਨਦਾਨ ਕੈਂਪ ਲਗਾਉਂਦੇ ਆ।
ਹੂੰ
ਇੱਥੇ ਮਤਲਬ ਕਿ ਤੇਰਾਂ ਨੌ ਨੂੰ ਇੱਕ ਖੂਨਦਾਨ ਕੈਂਪ, ਜਦੋਂ ਵੀ ਜਿਹੜੇ ਕੋਈ ਸਾਡੇ ਸੱਜਣ ਮਿੱਤਰ ਮਿਲਦੇ ਆ ਵੀ ਅਸੀਂ ਆਪਾਂ ਨੇ ਅੰਗਦਾਨ ਦੇ ਫਾਰਮ ਭਰਨੇ ਸੀ ਤੇ ਕਦੋਂ ਤੁਸੀਂ ਸਾਡੇ ਭਰਾਓ, ਮੈਂ ਕਿਹਾ ਚਲੋ ਉਹਦੇ ਬਾਰੇ ਵੀ ਕੈਂਪ ਹੀ ਲਗਾ ਦਈਏ।
ਹੂੰ
ਤੇ ਕਈਆਂ ਨੇ ਅੱਖਾਂ ਦਾਨ ਦੇ ਇਸ਼ੂ ਹੈਗੇ ਨੇ, ਉਹਨਾਂ ਨੂੰ ਵੀ ਕੈਂਪ ਲਾਤਾ।
ਬਿਲਕੁਲ ਜੀ, ਬਿਲਕੁਲ।
ਇਹ ਕੈਂਪ ਸਾਰਾ ਪੀਜੀਆਈ ਦੀ ਟੀਮ ਵੱਲੋਂ ਲੱਗਣਾ ਜੀ।
ਹਾਂ, ਤੁਸੀਂ ਮੈਨੂੰ ਵੀਡੀਓ ਭੇਜੀ ਸੀ ਤੁਹਾਡੀ ਵਾਈਫ ਦੀ, ਕਿਉਂਕਿ ਬਹੁਤ ਵੱਡੇ ਸਮਾਜ ਸੇਵੀ ਰਹੇ ਆ, ਜਿਵੇਂ ਉਹਨਾਂ ਨੇ ਬੱਚਿਆਂ ਦੀ ਪੜ੍ਹਾਈ ਤੇ ਕੰਮ ਕੀਤਾ, ਜਿਵੇਂ ਉਹਨਾਂ ਨੇ ਅੰਗਦਾਨ ਤੇ ਕੰਮ ਕੀਤਾ, ਅੱਖਾਂ ਦਾਨ ਤੇ ਕੰਮ ਕੀਤਾ।
ਹੂੰ ਹੂੰ
ਇੱਕ ਬਹੁਤ ਵੱਡੀ ਗੱਲ, ਉਹਨਾਂ ਨੇ ਆਪਣੀਆਂ ਅੱਖਾਂ ਦਾਨ ਕੀਤੀਆਂ ਤੇ ਆਪਣੇ ਅੰਗ ਦਾਨ ਕੀਤੇ। ਮਰਨ ਤੋਂ ਪਹਿਲਾਂ ਹੀ ਉਹਨਾਂ ਨੇ ਫਾਰਮ ਭਰ ਦਿੱਤੇ ਸੀਗੇ, ਜਦੋਂ ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਅੰਗ ਦਾਨ ਕੀਤੇ। ਇਹਨਾਂ ਦੇ ਪਰਿਵਾਰ ਦੇ ਵਿੱਚ ਵੱਡੀ ਮਿਸਾਲ ਹੈ।
ਜਦੋਂ ਪੀਜੀਆਈ ਰੋਟੋ ਡਿਪਾਰਟਮੈਂਟ ਹੈ ਜਿਹੜੇ ਅੰਗਦਾਨ ਲੈਂਦੇ ਹੈਗੇ ਨੇ, ਜਦੋਂ ਉਹਨਾਂ ਦੀ ਡੈਥ ਹੋਈ ਹੈ ਤੇ ਉਹਨਾਂ ਨੇ ਉਦੋਂ ਅੱਖਾਂ ਅੱਖ- ਅੱਖਾਂ ਦਾਨ ਤੇ ਅੰਗਦਾਨ ਦੇ ਫਾਰਮ ਭਰੇ ਹੋਏ ਸੀ। ਉਹਨਾਂ ਦੀ ਉੱਨੀਵੀਂ ਡੋਨੇਸ਼ਨ ਸੀ ਜਦੋਂ ਉਹਨਾਂ ਨੇ ਪੀਜੀਆਈ ਦੇ ਵਿੱਚ ਕੀਤੀ ਹੈਗੀ।
ਅੱਛਾ ਜੀ।
ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਇਹ ਡੋਨੇਸ਼ਨ ਨੂੰ ਹਾਈਲਾਈਟ ਕਰਨਾ ਚਾਹੁੰਦੇ ਹੋ, ਤਾਂ ਆਪਾਂ ਨੇ ਹਾਈਲਾਈਟ ਕੀਤਾ, ਹਰ ਅਖਬਾਰ ਨੇ ਉਹਨੂੰ ਕਵਰੇਜ ਦਿੱਤੀ।
ਹਾਂਜੀ,
ਹੁਣ ਅੱਜ ਪੀਜੀਆਈ ਦੀ ਜਿਹੜੀ ਡੋਨੇਸ਼ਨ ਹੈਗੀ ਹੈ ਦੋ ਹਜ਼ਾਰ ਤੋਂ ਉੱਪਰ ਜਾਂਦੀ ਜਾਂਦੀ ਪਈ ਹੈ ਇਹਦੇ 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 ਵਿੱਚ ਹੀ।
ਕੀ ਬਾਤ।
ਤੇ ਮੈਂ ਸੋਚਦਾ ਵੀ ਲੋਕਾਂ ਨੂੰ ਜਾਗਰੂਕਤਾ ਹੋਣੀ ਚਾਹੀਦੀ ਹੈ, ਅੰਗਦਾਨ ਹੋਣਾ ਚਾਹੀਦਾ ਵਾ, ਕਿਉਂਕਿ ਸਰੀਰ ਨੇ ਤੇ ਸੜ ਕੇ ਸਵਾਹ ਹੋ ਜਾਣਾ, ਅਸੀਂ ਮਿੱਟੀ ਕਰ ਦੇਣਾ ਹੈਗਾ।
ਠੀਕ ਹੈ ਜੀ।
ਜੇ ਕਿਸੇ ਦੇ ਕੰਮ ਆ ਜਾਏ, ਜਿਸ ਅੰਨੇ ਨੂੰ ਇਹ ਇੱਕ ਇੱਕ ਬੰਦੇ ਦੀਆਂ ਦੋ ਅੱਖਾਂ ਦੋ ਬੰਦਿਆਂ ਨੂੰ ਰੋਸ਼ਨੀ ਦੇ ਦਿੰਦੀਆਂ।
ਹਾਂਜੀ,
ਤੇ ਜਿਹਨੇ ਕਦੀ ਸੰਸਾਰ ਦੇਖਿਆ ਨਹੀਂ, ਇਮੇਜਿਨ ਕਰਕੇ ਵੇਖੋ, ਜਦੋਂ ਉਹਨੂੰ ਅੱਖ ਮਿਲ ਜਾਂਦੀ ਹੈ ਤੇ ਉਹ ਤੇ ਇੰਨੀਆਂ ਉਹਦੀਆਂ ਦੁਆਵਾਂ ਨਿਕਲਦੀਆਂ ਵੀ ਧੁਰ ਤੱਕ ਜਾਂਦੀਆਂ ਹੈਗੀਆਂ।
ਬਿਲਕੁਲ ਸਹੀ। ਸੋ ਸਵਰਗੀ ਸਰਦਾਰਨੀ ਸੁਰਿੰਦਰਜੀਤ ਕੌਰ ਭਾਟੀਆ ਜੀ ਦੀ ਯਾਦ ਦੇ ਵਿੱਚ ਇਹ ਲਗਾਇਆ ਜਾ ਰਿਹਾ, ਉਹਨਾਂ ਨੂੰ ਇਹ ਖੂਨਦਾਨ ਕੈਂਪ ਸਮਰਪਿਤ ਹੈ।
ਇਹ ਕੈਂਪ ਪੀਜੀਆਈ ਵੱਲੋਂ ਲਗਾਇਆ ਜਾ ਰਿਹਾ। ਪੀਜੀਆਈ ਦੇ ਤਿੰਨੇ ਤਿੰਨੇ ਜਿਹੜੀ ਟੀਮਾਂ ਹੈ, ਅੱਖਾਂ ਦਾਨ ਵਾਲੀ ਵੀ ਪੀਜੀਆਈ ਤੋਂ ਆਏਗੀ, ਅੰਗਦਾਨ ਵਾਲੀ ਪੀਜੀਆਈ ਤੋਂ ਆਏਗੀ ਤੇ ਖੂਨਦਾਨ ਕੈਂਪ ਦੀ ਪੀਜੀਆਈ ਤੋਂ ਆਏਗੀ।
ਤੇ ਗੁਰਦੁਆਰਾ ਕੋਤਵਾਲੀ ਸਾਹਿਬ ਵਿਖੇ ਕੈਂਪ ਲੱਗਣਾ ਜੀ, ਕਿਉਂਕਿ ਅੱਗੇ ਵੀ ਕੋਤਵਾਲੀ ਸਾਹਿਬ ਵਿੱਚ ਲਾਇਆ ਜੀ। ਨਾਲੇ ਮੈਂ ਸਾਰੇ ਮੈਂਬਰਾਂ ਨੂੰ ਇਸ ਅਪੀਲ ਕਰੂੰਗਾ ਵੀ ਖੂਨਦਾਨ ਕਰੋ। ਜਿਨ੍ਹਾਂ ਨੇ ਅੰਗਦਾਨ ਕਰਨ ਦੀ ਇੱਛਾ ਰੱਖਦੇ ਨੇ, ਆਪਣਾ ਅੰਗਦਾਨ ਕਰਨ, ਤੇ ਜਿਹੜੇ ਅੱਖਾਂ ਦਾਨ ਨਹੀਂ ਕਰਨ, ਅੱਖਾਂ ਦੇ ਫਾਰਮ ਭਰਨ।
ਸੋ ਪਹਿਲਾਂ ਦੀ ਤਰ੍ਹਾਂ ਕੋਤਵਾਲੀ ਸਾਹਿਬ ਇਹ ਅ, ਇੱਕ ਖੂਨਦਾਨ ਕੈਂਪ ਲਗਾਇਆ ਜਾਏਗਾ, ਜਗ੍ਹਾ ਉਹੀ ਹੈ। ਤੇ ਬਾਕੀ ਇੱਕ ਵਾਰ ਮੈਂ ਫੇਰ ਤੋਂ ਇਹ ਵੀਡੀਓ ਦੁਬਾਰਾ ਪੋਸਟ ਕਰੂੰਗਾ ਨੇੜੇ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।